ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਦੇਖੋ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ ਉਸ ਨੂੰ ਘੱਟੋ ਘੱਟ 20 ਤੋਂ 25 ਦਿਨ ਹੁਣ ਤੁਹਾਡੇ ਲੱਗ ਸਕਦੇ ਨੇ। ਤੇ 20 ਤੋਂ 25 ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਡੇਟ ਆ ਜੂਗੀ, 20 ਦਿਨ ਤੁਸੀਂ ਮਿਨੀਮਮ ਮੰਨ ਕੇ ਚੱਲੋ, ਠੀਕ ਹੈ। ਤੁਹਾਡੀ ਇਹਨਾਂ ਦੀ ਪਹਿਲਾਂ DV ਦੀ ਡੇਟ ਆਊਗੀ, ਡੇਟ ਤੋਂ ਬਾਅਦ ਤੁਹਾਡੀ 4 ਦਿਨ ਬਾਅਦ ਜਾਂ 5 ਦਿਨ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਸਟਾਰਟ ਹੋਣੀ ਆ। ਮਤਲਬ ਕਿ ਕੁੱਲ ਮਿਲਾ ਕੇ ਤੁਹਾਡੇ ਕੋਲ 1 ਮੰਥ ਪਿਆ। ਤੇ ਅਗਰ ਤੁਹਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਹੈਗੇ, ਕੋਈ ਮਤਲਬ ਕਿ ਪੁਰਾਣੇ ਹੋ ਰਹੇ ਨੇ, ਅਪਡੇਟ ਨਹੀਂ ਕਰਵਾਏ, ਤਾਂ ਤੁਹਾਡੇ ਕੋਲ ਇੱਕ ਮੰਥ ਦੇ ਵਿੱਚ ਬਹੁਤ ਮਤਲਬ ਕਿ ਕੁਛ ਹੋ ਜਾਂਦਾ। ਅਗਰ ਤੁਸੀਂ ਅਪਡੇਟ ਕਰਵਾਉਣੇ ਆ ਤਾਂ ਹੁਣ ਕਰਵਾ ਲਓ, ਹੁਣ ਤੁਹਾਡੇ ਕੋਲ ਜਿਹੜਾ ਹੈਗਾ ਟਾਈਮ ਹੈਗਾ। ਤੇ ਬਾਕੀ ਅਗਰ ਜਿਹੜੇ ਬੱਚਿਆਂ ਦੇ ਡਾਊਟ ਸੀ ਡਾਕੂਮੈਂਟ ਵੈਰੀਫਿਕੇਸ਼ਨ ਲਈ, ਆਪਾਂ ਉਹਨਾਂ ਸਾਰਿਆਂ ਨੂੰ ਪਹਿਲਾਂ ਆਪਾਂ ਡਾਕੂਮੈਂਟ ਵੈਰੀਫਿਕੇਸ਼ਨ ਦੀ ਸਪੈਸ਼ਲ ਵੀਡੀਓ ਬਣਾਈ ਸੀ ਕਿ ਤੁਹਾਨੂੰ ਜਿਹੜੇ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ। ਫਿਰ ਆਪਾਂ ਜਿਹੜੇ ਬੱਚਿਆਂ ਦੀ ਗਲਤੀਆਂ ਸੀ ਉਹਨਾਂ ਨੂੰ ਐਫੀਡੇਵਿਟ ਦਾ ਫੋਰਮੈਟ ਤੇ ਐਫੀਡੇਵਿਟ ਬਾਰੇ ਸਾਰੀ ਵੀਡੀਓ ਡਿਟੇਲ 'ਚ ਬਣਾ ਕੇ ਦੱਸੀ ਕਿ ਕਿਸ ਤਰੀਕੇ ਨਾਲ ਤੁਸੀਂ ਐਫੀਡੇਵਿਟ ਕਰਵਾ ਸਕਦੇ ਹੋ। ਤੇ ਬਾਕੀ ਜਿਹੜੇ ਵੀ ਬੱਚਿਆਂ ਦੇ ਡਾਊਟ ਆ ਰਹੇ ਨੇ ਲਗਾਤਾਰ ਡਾਊਟ, ਬਹੁਤ ਮਤਲਬ ਕਿ ਜ਼ਿਆਦਾ ਬੱਚਿਆਂ ਦੇ ਕਮੈਂਟ ਆਉਂਦੇ ਨੇ, ਤੇ ਆਪਾਂ ਉਹਨਾਂ ਸਾਰਿਆਂ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਕੁਛ ਕਮੈਂਟ ਰਹਿ ਵੀ ਜਾਂਦੇ ਨੇ, ਤਾਂ ਇਸ ਕਰਕੇ ਜਿਹੜੀ ਆਪਾਂ ਇਹ ਵੀਡੀਓ ਬਣਾਈ ਆ ਤਾਂ ਕਿ ਜਿਹੜੇ ਬੱਚਿਆਂ ਦੇ ਸਿਮਿਲਰ ਕਮੈਂਟ ਨੇ, ਇਹਨਾਂ ਨਾਲ ਬੱਚੇ ਰਿਲੇਟ ਕਰਦੇ ਨੇ, ਉਹ ਆਪਣੀ ਜਿਹੜੀ ਪ੍ਰੋਬਲਮ ਚੈੱਕ ਕਰ ਸਕਣ ਕਿ ਅਸੀਂ ਕਿੱਥੋਂ ਕਿਸ ਤਰੀਕੇ ਨਾਲ ਆਪਣਾ ਡਾਕੂਮੈਂਟ ਸਹੀ ਕਰਵਾਉਣਾ। ਤੇ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਇਹਨਾਂ ਬੱਚਿਆਂ ਦੇ ਜਿਹੜੇ ਕਮੈਂਟ ਨੇ ਉਹਨਾਂ ਸਾਰਿਆਂ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਬੱਚੇ ਦਾ ਡਾਊਟ ਆ ਰਿਹਾ ਸੀਗਾ, ਇਹ ਮੈਂ ਕਮੈਂਟ ਵੀ ਲਾਤਾ ਸੀਗਾ ਕਿ ਜਿਹੜੀ ਆਪਣੀ ਲੈਂਗੁਏਜ ਚੇਂਜ ਕਰੋ ਵੀਡੀਓ ਦੀ। ਤੇ ਇਹ ਗੱਲ ਕੀ ਆ, ਹੁਣ ਜਿਹੜੀ YouTube ਦੇ ਵਿੱਚ ਸੈਟਿੰਗ ਆਈ ਹੋਈ ਆ, ਤੁਸੀਂ ਜਾ ਕੇ ਨੀਚੇ ਜਾ ਕੇ ਇੱਥੇ ਆਪਣੇ ਸਾਈਡ 'ਤੇ ਮਤਲਬ ਕਿ ਇਹ ਬਟਨ ਹੁੰਦੇ ਨੇ ਨਾ YouTube ਦੇ ਨੀਚੇ ਆ ਕੇ, ਇੱਥੇ ਤੁਸੀਂ ਸੈਟਿੰਗ ਦੀ ਆਪਸ਼ਨ 'ਤੇ ਜਾਓ, ਉੱਥੇ ਜਾ ਕੇ ਤੁਸੀਂ ਆਡੀਓ ਟਰੈਕ 'ਤੇ ਦੇਖੋ, ਠੀਕ ਹੈ। ਆਡੀਓ ਟਰੈਕ 'ਤੇ ਇੱਕ ਇੰਗਲਿਸ਼ ਲਿਖਿਆ ਹੋਊ, ਇੱਕ ਪੰਜਾਬੀ ਲਿਖਿਆ ਹੋਊ ਓਰੀਜਨਲ, ਠੀਕ ਹੈ। ਇੱਥੋਂ ਤੁਸੀਂ ਆਪਣੀ ਜਿਹੜੀ ਆਡੀਓ ਟਰੈਕ ਚੇਂਜ ਕਰ ਸਕਦੇ ਹੋ। ਤੇ ਬਾਕੀ ਵੈਸੇ ਇਹ ਮਤਲਬ ਤੁਸੀਂ ਅਗਰ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ, ਇੰਨੇ ਕੁ ਤੁਸੀਂ ਅਵੇਅਰ ਹੋਣੇ ਚਾਹੀਦੇ ਹੋ ਸੋਸ਼ਲ ਜਿਹੜੇ ਐਪਸ ਆ ਗਏ, ਠੀਕ ਹੈ। ਇੱਥੋਂ ਤੁਸੀਂ ਆਪਣਾ ਆਡੀਓ ਟਰੈਕ ਚੇਂਜ ਕਰ ਸਕਦੇ ਹੋ। ਤੇ ਬਾਕੀ ਹੁਣ ਜਿਹੜੇ ਵੀ ਡਾਊਟ ਨੇ ਅੱਜ ਆਪਾਂ ਉਹ ਗੱਲਬਾਤ ਕਰਾਂਗੇ। ਤੇ ਇੱਕ ਜਿਹੜੀ ਤੁਹਾਨੂੰ ਸਾਰਿਆਂ ਨੂੰ ਆਪਾਂ ਇਨਫੋਰਮੇਸ਼ਨ ਦੇਣੀ ਸੀ, ਇੱਕ ਤੁਹਾਡੇ ਤੋਂ ਮਦਦ ਚਾਹੀਦੀ ਸੀ, ਤੁਸੀਂ ਹੈਲਪ ਜ਼ਰੂਰ ਕਰਿਓ। ਉਹਦੇ ਬਾਰੇ ਮੈਂ ਵੀਡੀਓ ਦੇ ਅਖੀਰ ਵਿੱਚ ਦੱਸੂਗਾ। ਆਪਣੇ ਇੱਕ ਕੋਚ ਸਾਹਿਬ ਨੇ ਜਿਨ੍ਹਾਂ ਦਾ ਪਿਛਲੇ ਜਿਹੜਾ ਐਤਵਾਰ ਐਕਸੀਡੈਂਟ ਹੋ ਗਿਆ ਸੀਗਾ, ਤੇ ਉਹਨਾਂ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਿਹੜੀ ਹੈਗੀ ਜਾਣਕਾਰੀ ਦੇਵਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਜਿਹੜੀ ਅੱਜ ਦੀ ਆਪਣਾ ਵੀਡੀਓ ਉਹ ਸਟਾਰਟ ਕਰਦੇ ਹਾਂ। ਦੇਖੋ ਹੁਣ ਜਿਹੜੇ ਵੀ ਬੱਚਿਆਂ ਦੇ ਆਪਾਂ ਕਮੈਂਟ ਲਏ ਸੀਗੇ, ਵੈਸੇ ਆਪਾਂ ਕਲੀਅਰ ਕਰ ਦਿੰਦੇ ਹੁੰਦੇ ਹਾਂ, ਤੇ ਪਰ ਫਿਰ ਵੀ ਕੁਛ ਨਾ ਕੁਛ ਮੇ ਵੀ ਕਮੈਂਟ ਦੇ ਵਿੱਚ ਕਈ ਵਾਰ ਨਹੀਂ ਸਮਝ ਆਉਂਦਾ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝਾਇਆ ਜਾਵੇ, ਠੀਕ ਹੈ। ਮੇਰਾ ਨਾ ਮੈਸੇਜ ਆਇਆ ਨਾ ਮੇਲ, ਇਤਨੇ ਦਿਨ ਹੋ ਗਏ। ਦੇਖੋ ਜੇ ਤੁਹਾਡਾ ਫਿਜ਼ੀਕਲ ਕਲੀਅਰ ਆ, ਠੀਕ ਆ, ਤੇ ਫਿਜ਼ੀਕਲ ਕਲੀਅਰ ਹੋਣ ਤੋਂ ਬਾਅਦ ਤੁਹਾਡੇ ਕੋਲ ਸਲਿੱਪ ਹੈ, ਤਾਂ ਨਾ ਮੈਸੇਜ ਨਾ ਮੇਲ ਕੋਈ ਇਸ਼ੂ ਨਹੀਂ ਹੈਗਾ, ਕੋਈ ਚੀਜ਼ ਨਾ ਆਵੇ। ਪਰ ਜਿਹੜੀ ਮੇਲ 'ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਅਟੈਚ ਹੈ ਉਹ ਤੁਹਾਡੇ ਕੋਲ ਇਸ ਵਕਤ ਚੱਲਦਾ ਹੋਣਾ ਚਾਹੀਦਾ। ਮੈਸੇਜ ਕੋਈ ਚੱਕਰ ਨਹੀਂ, ਅਗਰ ਮੈਸੇਜ ਨਹੀਂ ਆਇਆ ਕੋਈ ਤਾਂ ਵੀ ਕੋਈ ਇਸ਼ੂ ਨਹੀਂ, ਮੇਲ ਨਹੀਂ, ਪਰ ਤੁਹਾਡੇ ਕੋਲ ਸਲਿੱਪ ਹੈ ਅਤੇ ਤੁਹਾਡੇ ਡਾਕੂਮੈਂਟ ਜਿਹੜੇ ਸਬਮਿਟ ਹੋ ਚੁੱਕੇ ਨੇ। ਮੈਸੇਜ ਜਾਂ ਮੇਲ ਮਤਲਬ ਕਿ ਇਹ ਨੈਟਵਰਕ ਇਸ਼ੂ ਕਾਰਨ ਕਈ ਵਾਰ ਨਹੀਂ ਆਉਂਦੇ, ਠੀਕ ਹੈ।
ਸਰ, ਕਲਰ ਬਲਾਈਂਡ ਲਈ ਇਸ਼ਾਰਾ 38 ਪਲੇਟਸ ਵਾਲੀ ਬੁੱਕ ਹੀ ਹੋਊ ਹਰ ਜਗ੍ਹਾ? ਦੇਖੋ, ਹੁੰਦੀ ਤਾਂ ਮਤਲਬ ਕਿ ਉਹੀ ਬੁੱਕ ਆ, ਉਹਦੇ ਵਿੱਚ 30 ਪੇਜ ਹੋਣ, 40 ਪੇਜ ਹੋਣ, 50 ਪੇਜ ਹੋਣ, ਉਹ ਮਤਲਬ ਕਿ ਐਡੇ ਐਡੇ ਕੀ ਪੇਜ ਹੁੰਦੇ ਨੇ, ਛੋਟੇ ਛੋਟੇ, ਮਤਲਬ ਕਿ ਹੱਥ ਦੇ ਵਿੱਚ ਆਉਣ ਵਾਲੇ। ਉਹਦੇ ਵਿੱਚ ਬਿੰਦੂ ਲੱਗੇ ਹੁੰਦੇ ਨੇ, ਸਮਝੋ ਗ੍ਰੀਨ ਕਲਰ ਦੇ ਬਿੰਦੂ ਨੇ ਅਤੇ ਰੈੱਡ ਕਲਰ ਨਾਲ ਉਹ 'ਚ ਅੱਖਰ ਲਿਖੇ ਹੋਏ ਨੇ। ਇਸ ਤਰੀਕੇ ਨਾਲ ਮਤਲਬ ਕਿ ਡਿਫਰੈਂਟ ਡਿਫਰੈਂਟ ਕਲਰ ਨਾਲ ਡਿਫਰੈਂਟ ਲੈਟਰਸ ਹੋ ਗਏ, ਨੰਬਰਸ ਹੋ ਗਏ, ਲਿਖੇ ਹੁੰਦੇ ਨੇ। ਅਗਰ ਤੁਹਾਨੂੰ ਕਲਰ ਬਲਾਈਂਡ ਹੈ, ਤੁਸੀਂ ਹੈਗੇ ਹੋ, ਤਾਂ ਤੁਸੀਂ ਇਸ ਚੀਜ਼ ਨੂੰ ਚੈੱਕ ਕਰ ਸਕਦੇ ਹੋ। ਬੁੱਕ ਲਿਆਓ ਆਪਦੀ, ਚਾਹੇ ਰੱਟੇ ਮਾਰ ਲਓ, ਪ੍ਰੈਕਟਿਸ ਕਰ ਲਓ, ਕੁਛ ਵੀ ਕਰ ਲਓ, ਠੀਕ ਹੈ। ਅਤੇ ਨੈਕਸਟ ਆ ਗਿਆ, ਸਰ ਮੇਰੇ ਸ਼ੋਰਟ ਵਿੱਚ ਸਕੂਲ ਨੇਮ ਲਿਖਿਆ ਹੈ ਸੀਨੀਅਰ ਸੈਕੰਡਰੀ ਸਕੂਲ ਅਤੇ PSC ਵੀ ਲਿਖਿਆ ਹੋਇਆ ਹੈ, ਇਸ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਦੇਖੋ, ਪ੍ਰੋਬਲਮ ਤਾਂ ਆ ਸਕਦੀ ਆ ਜੇਕਰ ਤੁਸੀਂ ਉਹਦੇ ਨਾਲ ਆਪਦਾ ਪਿੰਡ ਦਾ, ਸ਼ਹਿਰ ਦਾ ਨਾਮ ਨਹੀਂ ਪਾਇਆ। ਅਗਰ ਤੁਸੀਂ ਪਿੰਡ ਦਾ ਜਾਂ ਸ਼ਹਿਰ ਦਾ ਨਾਮ ਨਹੀਂ ਪਾਇਆ, ਜਾਂ ਤੁਸੀਂ ਚਲੋ ਸ਼ੋਰਟ ਫੋਰਮ ਵੀ ਮਤਲਬ ਲਿਖ ਰੱਖਿਆ, ਤਾਂ ਤੁਸੀਂ ਆਪਣਾ ਜਿਹੜਾ ਐਫੀਡੇਵਿਟ ਕਰਵਾ ਲਓ ਕਿ ਗਲਤੀ ਨਾਲ ਜਿਹੜਾ ਹੈਗਾ ਉੱਥੇ ਸ਼ੋਰਟ ਫੋਰਮ 'ਚ ਲਿਖਿਆ ਗਿਆ ਅਤੇ ਇਹ ਮੇਰੇ ਸਕੂਲ ਦਾ ਪੂਰਾ ਨਾਮ ਆ ਅਤੇ ਇਹ ਇੱਥੋਂ ਦਾ ਸ਼ਹਿਰ ਹੈ, ਇਹ ਇੱਥੋਂ ਦਾ ਪਿੰਡ ਦੇ ਵਿੱਚ ਜਿਹੜਾ ਸਕੂਲ ਐਟ ਪ੍ਰੈਜ਼ੈਂਟ ਲੋਕੇਟਡ ਆ, ਠੀਕ ਹੈ। ਅਤੇ ਸਰ, ਮੈਂ 10th certificate Digi locker ਵਾਲਾ ਲਗਾਇਆ ਸੀ, ਓਰੀਜਨਲ ਬੋਰਡ ਵਾਲਾ ਨਹੀਂ, ਕੋਈ ਇਸ਼ੂ ਤਾਂ ਨਹੀਂ? ਦੇਖੋ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਅਗਰ ਡਿਜੀ ਲੋਕਰ ਵਾਲਾ ਲਗਾਇਆ ਜਾਂ ਆਪਣਾ ਜਿਹੜਾ ਹੈਗਾ ਓਰੀਜਨਲ ਸਰਟੀਫਿਕੇਟ ਲਗਾਇਆ, ਪਰ ਤੁਸੀਂ ਉੱਥੇ ਤੁਹਾਨੂੰ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤਾਂ ਤੁਹਾਨੂੰ ਜਿਹੜਾ ਹੈਗਾ ਡਿਜੀ ਲੋਕਰ ਵਾਲਾ ਵੀ ਪ੍ਰਿੰਟ ਕਰਵਾ ਕੇ ਲੈ ਕੇ ਜਾਣਾ ਪਊਗਾ ਅਤੇ ਤੁਹਾਡਾ ਓਰੀਜਨਲ ਵੀ ਨਾਲ ਲੈ ਕੇ ਜਾਣਾ ਪਊਗਾ ਅਤੇ ਦੋਵਾਂ ਦੀਆਂ ਤਿੰਨ ਤਿੰਨ ਫੋਟੋ ਕਾਪੀਆਂ ਦੇ ਉੱਤੇ ਸਾਈਨ ਕਰਵਾ ਕੇ ਲੈ ਕੇ ਜਾਇਓ, ਠੀਕ ਹੈ। ਨੈਕਸਟ ਆ ਗਿਆ, ਹੈਲੋ ਸਰ, ਮੇਰੀ ਕਾਸਟ ਤੇ BC ਹੈ ਬਟ ਮੈਂ ਅਦਰ ਸਟੇਟ ਕੈਂਡੀਡੇਟ ਹਾਂ, ਗਰਲਜ਼ ਦੀ ਆਪਣੀ ਕੱਟ ਆਫ ਕਿਹੜੀ ਕੈਟਾਗਰੀ ਚੈੱਕ ਕਰਨੀ ਆ? ਤੁਸੀਂ ਆਪਣੀ ਜਿਹੜੀ ਕੈਟਾਗਰੀ ਆ ਉਹ ਹੈਗੀ ਜਨਰਲ ਬੋਆਇਜ਼ ਦੀ, ਠੀਕ ਹੈ, ਓਪਨ ਅਨਰਿਜ਼ਰਵਡ ਕੈਟਾਗਰੀ। ਇਹ ਜਨਰਲ ਬੋਆਇਜ਼ ਦੇ ਬਰਾਬਰ ਜਿਹੜੀ ਤੁਹਾਡੀ ਕੈਟਾਗਰੀ ਜਾਊਗੀ ਅਗਰ ਤੁਸੀਂ ਅਦਰ ਸਟੇਟ ਤੋਂ, ਠੀਕ ਹੈ। ਅਤੇ ਨੈਕਸਟ ਆ ਗਿਆ ਭਰਾ ਆਪਣੀ ਲੈਂਗੁਏਜ, ਇਹ ਮੈਂ ਤੁਹਾਨੂੰ ਜਿਹੜਾ ਦੱਸ ਦਿੱਤਾ, ਆਪਣਾ ਸੈਟਿੰਗ ਦੇ ਵਿੱਚ ਜਾ ਕੇ ਆਡੀਓ ਟਰੈਕ ਨੂੰ ਚੇਂਜ ਕਰ ਲਓ। ਅਤੇ ਬਾਈ, ਫਿਜ਼ੀਕਲ ਤੋਂ ਬਾਅਦ ਇੱਕ ਮੇਲ 'ਤੇ ਮੈਸੇਜ ਆਏ ਸੀ, "Your document submitted from district cadre 2023", ਉਹਦਾ ਕੀ ਮੀਨ ਆ? ਉਹਦਾ ਕੋਈ ਮੀਨ ਨਹੀਂ, ਮਤਲਬ ਅਗਰ ਤੁਹਾਡਾ ਫਿਜ਼ੀਕਲ ਕਲੀਅਰ ਆ ਤਾਂ ਜਿਹੜੇ ਤੁਹਾਡੇ ਡਾਕੂਮੈਂਟ ਨੇ ਉਹ ਸਬਮਿਟ ਹੋ ਚੁੱਕੇ ਨੇ ਅਤੇ 2023 ਤੋਂ ਵਾਲਾ ਕੋਈ ਇਸ਼ੂ ਨਹੀਂ ਹੈਗਾ। ਇਸ ਚੀਜ਼ ਬਾਰੇ ਮਤਲਬ ਕਿ ਕੋਈ ਚਿੰਤਾ ਨਾ ਕਰੋ, ਠੀਕ ਹੈ। ਤੁਹਾਡੇ ਡਾਕੂਮੈਂਟ ਜਿਹੜੇ ਮਤਲਬ ਕਿ ਪ੍ਰੋਪਰ ਤਰੀਕੇ ਨਾਲ ਉਹਨਾਂ ਕੋਲ ਜਿਹੜੇ ਹੈਗੇ ਸਬਮਿਟ ਹੋ ਚੁੱਕੇ ਨੇ। ਸਰ, ਮੇਰੇ 12th ਦੀ ਡਿਗਰੀ ਦੇ ਨੰਬਰ ਤਾਂ ਨਹੀਂ ਸੀ ਫਿਲ ਕੀਤੇ ਜੀ, ਪਰ ਮੈਥੋਂ ਪਰਸੈਂਟੇਜ ਦੀ ਜਗ੍ਹਾ 'ਤੇ CGPA 9.5 factor 'ਚ ਪੈ ਗਈ। ਜਦ ਮੈਂ ਸਾਡੀ ਉਹ CPA check 'ਚ ਕਨਵਰਟ ਹੁੰਦਾ ਤਾਂ ਮਾਰਕਸ 'ਤੇ ਉਸਦਾ ਕੋਈ ਆਪਸ਼ਨ ਹੈ ਨਹੀਂ ਸੀ ਤਾਂ ਫੋਰਮ ਫਿਲ ਕਰਨ ਵੇਲੇ ਇਸ ਦਾ ਨਹੀਂ ਪਤਾ। ਦੇਖੋ, ਤੁਸੀਂ ਐਫੀਡੇਵਿਟ ਕਰਵਾ ਲਓ। ਵੈਸੇ ਮਤਲਬ ਕਿ ਅਗਰ ਕਿਸੇ ਦਾ ਪਰਸੈਂਟੇਜ ਹੁੰਦਾ ਨਾ, ਜਿਵੇਂ ਜਿਹੜੀ ਪੰਜਾਬ ਬੋਰਡ ਹੁੰਦਾ ਉਹਦਾ ਪਰਸੈਂਟੇਜ ਆਉਂਦਾ ਅਤੇ ਜਿਹੜਾ CBSE board ਹੁੰਦਾ ਉਹਦਾ CGPA ਆਉਂਦਾ। ਤੁਸੀਂ ਆਪਣਾ ਜਿਹੜਾ ਹੈਗਾ ਪਰਸੈਂਟੇਜ ਆਉਂਦਾ ਤਾਂ ਪਰਸੈਂਟੇਜ ਵਾਲਾ ਠੀਕ ਹੈ, CGPA ਆਉਂਦਾ ਤਾਂ CGPA ਵਾਲਾ ਠੀਕ ਹੈ, ਇਹ ਤਾਂ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਹਾਡੇ ਤੋਂ ਗਲਤੀ ਨਾਲ ਹਾਂ ਵੀ ਨੰਬਰ ਘੱਟ ਵੱਧ ਲਿਖੇ ਗਏ ਜਾਂ CGPA ਨੂੰ ਪਰਸੈਂਟੇਜ ਲਿਖਿਆ ਗਿਆ, ਪਰਸੈਂਟੇਜ ਨੂੰ CGPA 'ਚ ਲਿਖਿਆ ਗਿਆ, ਤਾਂ ਤੁਸੀਂ ਐਫੀਡੇਵਿਟ ਕਰਵਾ ਲਓ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ।
ਤੇ ਨੈਕਸਟ ਕਮੈਂਟ ਆ, ਸਰ ਜੋ ਪੈਨ ਕਾਰਡ ਅਪਲੋਡ ਕਰਿਆ ਸੀ ਉਸ 'ਚ ਛੋਟੇ ਹੁੰਦੇ ਦੀ ਪਿਕ ਲੱਗੀ ਹੋਈ ਆ, ਅਪਡੇਟ ਕਰਵਾਉਣਾ ਪਊ? ਦੇਖੋ ਜੀ, ਕੋਈ ਚੱਕਰ ਨਹੀਂ ਹੈਗਾ। ਅਗਰ ਜਿਹੜਾ ਤੁਸੀਂ ਪੈਨ ਕਾਰਡ ਲਾਇਆ ਹੋਇਆ, ਬਸ ਉਹਦੇ 'ਤੇ ਜਿਹੜਾ ਤੁਹਾਡਾ ਨੰਬਰ ਹੈ ਉਹ ਸੇਮ ਹੁੰਦਾ, ਤਾਂ ਚਾਹੇ ਤੁਹਾਡਾ ਪਹਿਲਾਂ ਵਾਲਾ ਹੋਵੇ ਚਾਹੇ ਤੁਹਾਡਾ ਬਾਅਦ ਵਾਲਾ ਹੋਵੇ, ਉਸ ਚੀਜ਼ ਦਾ ਕੋਈ ਇਸ਼ੂ ਨਹੀਂ। ਪਰ ਇਹਨਾਂ ਚੀਜ਼ਾਂ ਨੂੰ ਤੁਸੀਂ ਖੁਦ, ਮਤਲਬ ਕਿ ਤੁਹਾਡੀ ਇਹ ਰਿਸਪੋਂਸੀਬਿਲਟੀ ਬਣਦੀ ਆ, ਤੁਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਅਪਡੇਟ ਕਰਵਾ ਕੇ ਰੱਖਿਆ ਕਰੋ ਜਲਦੀ ਤੋਂ ਜਲਦੀ, ਠੀਕ ਹੈ। ਅਗਰ ਤੁਸੀਂ ਮਤਲਬ ਕਿ ਹੁਣ ਵੀ ਅਪਡੇਟ ਕਰਵਾ ਲਓਗੇ ਪੈਨ ਕਾਰਡ, ਤਾਂ 10 ਤੋਂ 12 ਦਿਨਾਂ ਦੇ ਵਿੱਚ ਪੈਨ ਕਾਰਡ ਜਿਹੜਾ ਤੁਹਾਡਾ ਅਪਡੇਟ ਹੋ ਕੇ ਆ ਜਾਊਗਾ, ਅਤੇ ਤੁਸੀਂ ਉੱਥੇ ਪੁਰਾਣਾ ਵੀ ਲੈ ਜਾਓ ਅਤੇ ਨਵਾਂ ਵੀ ਲੈ ਜਾਓ, ਕਿਉਂਕਿ ਜਿਹੜੇ ਮਾਈਨਰ ਮਤਲਬ ਕਿ ਹੁੰਦੇ ਨੇ ਆਪਣੇ ਪੈਨ ਕਾਰਡ, ਉਹਨਾਂ ਦੇ ਉੱਤੇ ਫੋਟੋ ਵੀ ਨਹੀਂ ਲੱਗੀ ਹੁੰਦੀ, ਅਤੇ ਜਦੋਂ ਮਾਈਨਰ ਤੋਂ ਬਾਅਦ ਤੁਸੀਂ ਅਪਡੇਟ ਕਰਵਾਉਂਦੇ ਹੋ ਤਾਂ ਉਹ ਉਸ ਦੇ ਉੱਤੇ ਜਿਹੜੀ ਨਵੀਂ ਫੋਟੋ ਲੱਗੀ ਆਉਂਦੀ ਆ, ਠੀਕ ਹੈ। ਸਰ, ਕਾਸਟ ਸਰਟੀਫਿਕੇਟ ਕਿੰਨਾ ਪੁਰਾਣਾ ਚੱਲ ਜੂ? ਦੇਖੋ, 2-3 ਸਾਲ ਪੁਰਾਣਾ ਵੀ ਚੱਲ ਜੂ, ਮੇ ਵੀ ਹੋ ਸਕਦਾ 4 ਸਾਲ ਪੁਰਾਣਾ ਵੀ ਚੱਲ ਜੇ। ਇਹ ਉੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਦੇ ਸਾਰੇ ਹੁੰਦਾ ਕਿ ਉਹ ਤੁਹਾਡੇ ਡਾਕੂਮੈਂਟਸ ਕੋਈ ਪ੍ਰੋਬਲਮ ਅਗਰ ਲੱਗੀ ਤਾਂ ਉਹ ਤੁਹਾਨੂੰ ਕਹਿ ਵੀ ਸਕਦੇ ਕਿ ਨਵਾਂ ਸਰਟੀਫਿਕੇਟ ਲੈ ਕੇ ਆਓ ਅਗਰ ਤੁਹਾਡੇ ਡਾਕੂਮੈਂਟਸ ਦੇ ਵਿੱਚ ਕੋਈ ਪ੍ਰੋਬਲਮ ਆ। ਪਰ ਮੈਂ ਤੁਹਾਨੂੰ ਮਤਲਬ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਤਾ ਸੀ ਕਿ ਹਾਲੇ ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਆ, ਘੱਟੋ ਘੱਟ ਆਪਾਂ ਜੇ ਮੈਕਸੀਮਮ ਮੰਨ ਕੇ ਚੱਲੀਏ 30 ਦਿਨ ਤੇ ਮਿਨੀਮਮ 20 ਦਿਨ ਪਏ ਨੇ, ਤੁਸੀਂ ਉਹਨੂੰ ਅਪਡੇਟ ਕਰਵਾ ਲਓ ਜਲਦੀ ਤੋਂ ਜਲਦੀ, ਠੀਕ ਹੈ। ਸਰ, ਫੋਰਮ ਫਿਲ ਕਰਨ ਟਾਈਮ ਸਿਰਫ ਡਿਸਟ੍ਰਿਕਟ ਕੈਡਰ 'ਚ ਪ੍ਰੈਫਰੈਂਸ ਫਿਲ ਹੋਈ ਸੀ, ਦੱਸਿਓ ਜੀ ਕੀ ਕੋਈ ਹੱਲ ਹੈ? ਦੇਖੋ ਜੀ, ਇਹਦਾ ਕੋਈ ਹੱਲ ਨਹੀਂ। ਅਗਰ ਤੁਹਾਡੇ ਨੰਬਰ ਡਿਸਟ੍ਰਿਕਟ ਕੈਡਰ ਦੀ ਕੱਟ ਆਫ ਨੂੰ ਪਾਰ ਕਰਨਗੇ ਤਾਂ ਜਿਹੜੇ ਹੈਗੇ ਤੁਹਾਨੂੰ Punjab Police Constable 2025 ਦੇ ਵਿੱਚ ਸੀਟ ਮਿਲੂਗੀ। ਅਗਰ ਤੁਹਾਡੇ ਡਿਸਟ੍ਰਿਕਟ ਕੈਡਰ ਦੀ ਤੁਸੀਂ ਪ੍ਰੈਫਰੈਂਸ ਭਰੀ ਹੈ ਸਿਰਫ ਡਿਸਟ੍ਰਿਕਟ ਕੈਡਰ ਦੀ, ਪਰ ਤੁਹਾਡੇ ਜਿਹੜੇ ਨੰਬਰ ਹੈ ਉਹ ਆਰਮਡ ਕੈਡਰ ਦੀ ਕੱਟ ਆਫ ਨੂੰ ਪਾਰ ਕਰਦੇ, ਡਿਸਟ੍ਰਿਕਟ ਦੀ ਨੂੰ ਨਹੀਂ ਕਰਦੇ, ਤਾਂ ਤੁਹਾਨੂੰ ਜਿਹੜਾ ਹੈਗਾ ਇਸ ਭਰਤੀ ਚੋਂ ਬਾਹਰ ਕੀਤਾ ਜਾਊਗਾ, ਠੀਕ ਹੈ। ਨੈਕਸਟ ਆ ਗਿਆ, ਸਰ ਮੈਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ, ਪਰ EWS category apply ਕੀਤੀ ਸੀ। ਹੁਣ ਮੈਂ 10th ਤੇ 12th, Aadhaar card, PAN card, voter card, pics, EWS certificate ਤੋਂ ਬਿਨਾਂ ਕੋਈ, ਦੇਖੋ ਜੀ, ਹੋਰ ਕੋਈ ਡਾਕੂਮੈਂਟ ਨਹੀਂ ਚਾਹੀਦਾ। ਵੈਸੇ ਆਪਾਂ ਤੁਹਾਨੂੰ ਕਨਫਰਮ ਕਰਵਾ ਦਾਂ, ਤੁਹਾਡਾ 10th ਹੋ ਗਿਆ, ਠੀਕ ਹੈ, 12th ਹੋ ਗਿਆ ਅਤੇ ਕੋਈ ਡਿਪਲੋਮਾ ਡਿਗਰੀ ਹੋ ਗਿਆ, ਠੀਕ ਹੈ, ਅਤੇ ਤੁਹਾਡਾ EWS ਹੋ ਗਿਆ ਅਤੇ ਵੋਟਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ ਅਤੇ 8-9 ਤੁਹਾਡੀਆਂ ਪਿਕਸ ਹੋ ਗਈਆਂ ਜਿਹੜੀਆਂ ਮਤਲਬ ਕਿ ਲੇਟੈਸਟ ਪਿਕਸ ਹੋਣ। ਅਤੇ ਇੱਕ ਹੋ ਸਕੇ ਤਾਂ ਆਪਣਾ ਜਿਹੜਾ ਰੈਜ਼ੀਡੈਂਸ ਸਾਰੇ ਬੱਚੇ ਬਣਾ ਕੇ ਰੱਖੋ। ਇਸ ਚੀਜ਼ ਦਾ ਕੋਈ ਮਤਲਬ ਕਿ ਇਸ਼ੂ ਨਹੀਂ ਹੈਗਾ। ਤੁਸੀਂ ਕਿਸੇ ਵੀ ਕੈਟਾਗਰੀ ਤੋਂ ਤੁਸੀਂ ਜਿਹੜਾ ਆਪਣਾ ਰੈਜ਼ੀਡੈਂਸ ਬਣਵਾ ਕੇ ਰੱਖੋ, ਰੈਜ਼ੀਡੈਂਸ ਦੀ ਕਿਸੇ ਵੀ ਸਮੇਂ ਜ਼ਰੂਰਤ ਪੈ ਸਕਦੀ ਆ, ਠੀਕ ਹੈ। ਅਗਰ ਤੁਹਾਡੇ ਡਾਕੂਮੈਂਟਸ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਆ ਤਾਂ ਉਹ ਤੁਹਾਡਾ ਜਿਹੜਾ ਹੈਗਾ ਰੈਜ਼ੀਡੈਂਸ ਮੰਗਣਗੇ, ਠੀਕ ਹੈ। ਤਾਂ ਰੈਜ਼ੀਡੈਂਸ ਆਪਣਾ ਬਣਵਾ ਲਓ, 10 ਤੋਂ 12 ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਰੈਜ਼ੀਡੈਂਸ ਬਣ ਕੇ ਆ ਜਾਊਗਾ। ਬਾਈ, ਆਈਸਾਈਟ 0.5 ਵੀਕ ਆ ਦੋਨੋਂ, ਮੈਡੀਕਲ ਕਲੀਅਰ ਹੋ ਜੂ? ਹਾਂਜੀ, ਆਈਸਾਈਟ ਅਗਰ ਵੀਕ ਆ ਕੋਈ ਚੱਕਰ ਨਹੀਂ ਹੈ। ਵੈਸੇ ਤਾਂ ਤੁਸੀਂ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਲੇਜ਼ਰ ਕਰਵਾ ਲਿਓ। ਲੇਜ਼ਰ ਕਰਵਾ ਕੇ ਮਤਲਬ ਕਿ ਤੁਹਾਡੇ ਕੋਲ ਜਿਹੜਾ ਹੈਗਾ ਆਪਣੇ ਕੋਲ ਮਤਲਬ ਕਿ ਮਹੀਨੇ ਕੁ ਦਾ ਟਾਈਮ ਮਿਲ ਜੂਗਾ, ਲੇਜ਼ਰ ਕਰਵਾ ਲਿਓ। ਲੇਜ਼ਰ ਨਹੀਂ ਤਾਂ ਹੋਰ ਬਹੁਤ ਮਤਲਬ ਕਿ ਹੁਣ ਚੱਲੇ ਹੋਏ ਨੇਗੇ ਪ੍ਰੋਜੈਕਟ, ਠੀਕ ਹੈ। ਉਹ 10 ਤੋਂ 12 ਦਿਨਾਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਮਤਲਬ ਕਿ ਤੁਸੀਂ ਨੋਰਮਲ ਆਪਣਾ ਜਿਹੜਾ ਬਾਹਰ ਅੰਦਰ ਜਾ ਸਕਦੇ ਹੋ, ਕੋਈ ਇਸ਼ੂ ਨਹੀਂ ਹੁੰਦਾ। ਅਤੇ ਆਪਣਾ ਲੇਜ਼ਰ ਕਰਾ ਲਿਓ। ਅਦਰਵਾਈਜ਼ ਇਸ ਦਾ ਕੋਈ ਇਸ਼ੂ ਨਹੀਂ ਹੈਗਾ। ਅਗਰ ਕੋਈ ਨਿਗਾਹ ਘੱਟ ਹੈ, ਨਿਗਾਹ ਘੱਟ ਵਾਲੇ ਦਾ ਕੋਈ ਇਸ਼ੂ ਨਹੀਂ ਹੈਗਾ, ਕਲਰ ਬਲਾਈਂਡ ਨਾ ਹੋਵੇ ਬਸ ਬੰਦਾ। ਨਿਗਾਹ ਘੱਟ ਵਾਲਾ ਤਾਂ ਮਤਲਬ ਕਿ ਇੱਕ ਇੱਕ ਦੋ ਦੋ ਨੰਬਰ ਵਾਲੇ ਵੀ ਨਿਗਾਹ ਘੱਟ ਵਾਲੇ ਵੀ ਚੱਲੇ ਜਾਂਦੇ, ਉਹ ਬਾਅਦ 'ਚ ਉਹਨਾਂ ਨੂੰ ਲੇਜ਼ਰ ਕਰਵਾਉਣ ਲਈ ਸਮਾਂ ਦੇ ਦਿੱਤਾ ਜਾਂਦਾ, ਠੀਕ ਆ। ਅਤੇ ਹੁਣ ਆਪਾਂ ਨੈਕਸਟ ਦੇਖਦੇ ਹਾਂ।
ਸਰ, ਅਦਰ ਸਟੇਟ ਗਰਲ ਦੀ ਕੈਂਡੀਡੇਟ ਦੀ DV ਦੀ ਕੱਟ ਆਫ। ਦੇਖੋ ਜੀ, ਇਹਦੇ ਬਾਰੇ ਮੈਂ ਤੁਹਾਨੂੰ ਜਿਹੜਾ ਹੈਗਾ ਕਨਫਰਮ ਕਰਕੇ ਪਹਿਲਾਂ ਵੀ ਦੱਸਤਾ ਕਿ ਜਿਹੜਾ ਮਤਲਬ ਕਿ ਤੁਹਾਡੀ ਜਿਹੜੀ ਕੱਟ ਆਫ ਆ ਉਹ ਜਨਰਲ ਬੋਇਜ਼ ਦੀ ਆਊਗੀ। ਬਾਕੀ ਜਿਹੜੀ ਤੁਹਾਡੀ ਅੱਛਾ ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ ਆ, ਇਹ ਸ਼ਾਇਦ ਮੇ ਬੀ ਮੈਂ ਤੁਹਾਨੂੰ ਇਸ ਚੀਜ਼ ਬਾਰੇ ਵੀ ਕਨਫਰਮ ਕਰਕੇ ਸ਼ਾਮ ਤੱਕ ਦੱਸ ਦੂੰਗਾ ਕਿ ਜਿਹੜੀ ਤੁਹਾਡੀ ਕੱਟ ਆਫ ਆ ਉਹ ਕਿਸ ਤਰੀਕੇ ਨਾਲ ਜਾਂਦੀ ਹੈ। ਮੈਂ ਇਸ ਚੀਜ਼ ਬਾਰੇ ਮਤਲਬ ਕਿ ਧਿਆਨ 'ਚ ਨਹੀਂ ਹੈ ਮੇਰੀ ਚੀਜ਼, ਅਤੇ ਮੇ ਬੀ ਹੋ ਸਕਦਾ ਇਹ ਜਿਹੜੀ ਤੁਹਾਡੀ ਕੱਟ ਆਫ ਆ ਡਾਕੂਮੈਂਟ ਵੈਰੀਫਿਕੇਸ਼ਨ ਦੀ, ਇਹ ਕੁੜੀਆਂ ਦੇ ਬਰਾਬਰ ਹੀ ਜਾਵੇ। ਤੁਹਾਡੀ ਜਿਹੜੀ ਫਾਈਨਲ ਕੱਟ ਆਫ ਆ ਉਹ ਸਿਰਫ ਮੁੰਡਿਆਂ ਦੇ ਬਰਾਬਰ ਜਾਂਦੀ ਆ, ਠੀਕ ਆ। ਸਰ, ਜਿਹੜੇ ਡਾਕੂਮੈਂਟਸ ਆ ਜਿਵੇਂ ਰੈਜ਼ੀਡੈਂਸ ਸਰਟੀਫਿਕੇਟ, ਕਾਸਟ ਸਰਟੀਫਿਕੇਟ, ਉਹ 2 ਸਾਲ ਪੁਰਾਣੇ ਆ ਅਤੇ ਕੋਈ ਚੱਕਰ ਨਹੀਂ, ਅਗਰ 2 ਸਾਲ ਪੁਰਾਣੇ ਆ ਤਾਂ ਉਹ ਚੱਲ ਜਾਣਗੇ। 2 ਸਾਲ ਪੁਰਾਣੇ ਮਤਲਬ ਕਿ ਜ਼ਿਆਦਾ ਪੁਰਾਣੇ ਨਹੀਂ ਹੈਗੇ, ਠੀਕ ਹੈ। ਬਸ ਇਹ ਕਈ ਬੱਚੇ ਹੁੰਦੇ ਨੇ 4-5 ਸਾਲ ਪੁਰਾਣੇ ਲਾ ਰੱਖੇ ਹੁੰਦੇ, ਉਹਦਾ ਥੋੜ੍ਹਾ ਇਸ਼ੂ ਪੈ ਜਾਂਦਾ। 2 ਸਾਲ ਪੁਰਾਣੇ ਦਾ ਕੋਈ ਇਸ਼ੂ ਨਹੀਂ ਹੈਗਾ। ਬਾਕੀ ਅਗਰ ਤੁਸੀਂ ਅਪਡੇਟ ਕਰਵਾਉਣਾ ਚਾਹੋ ਤਾਂ ਕਰਵਾ ਲਓ, ਠੀਕ ਹੈ। ਅਤੇ ਨੈਕਸਟ ਆ ਗਿਆ, ਜਿਨ੍ਹਾਂ ਨੇ ਆਪਣਾ ਸਰਨੇਮ ਚੇਂਜ ਕੀਤਾ ਹੋਇਆ ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟਸ ਬਣਵਾਉਣੇ ਪੈਣੇ। ਦੇਖੋ, ਬਾਕੀ ਤਾਂ ਸਰਟੀਫਿਕੇਟ ਸਾਰੇ ਸੇਮ ਆ ਗਏ, ਠੀਕ ਹੈ। ਜਿਹੜੇ ਆਪਾਂ ਮਤਲਬ ਕਿ ਗੱਲ ਕਰਦੇ ਹਾਂ ਕਿ ਤੁਹਾਡਾ 10th plus 2 ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਡਿਪਲੋਮਾ, ਡਿਗਰੀ, ਕੁਛ ਵੀ ਜਿਹੜਾ ਕੁਛ ਤੁਸੀਂ ਲਾਇਆ ਹੋਇਆ, ਇਹਦੇ ਨਾਲ ਅਗਰ ਤੁਸੀਂ ਸਰਨੇਮ ਚੇਂਜ ਕਰਵਾਇਆ, ਤੁਹਾਡੀ ਪੋਸਟ ਭਰਨ ਵੇਲੇ ਸਰਨੇਮ ਹੋਰ ਸੀ ਅਤੇ ਹੁਣ ਤੁਸੀਂ ਚੇਂਜ ਕਰਵਾ ਰੱਖਿਆ, ਤਾਂ ਅਗਰ ਤੁਹਾਡੇ ਸਾਰੇ ਡਾਕੂਮੈਂਟਸ ਦੇ ਸੇਮ ਸਰਨੇਮ ਆ ਤਾਂ ਤਾਂ ਕੋਈ ਇਸ਼ੂ ਨਹੀਂ ਹੈਗਾ, ਤਾਂ ਤੁਸੀਂ ਕੋਈ ਚੱਕਰ ਮੰਨੋ ਹੀ ਨਾ। ਅਗਰ ਤੁਹਾਡੇ ਅੱਧੇ ਡਾਕੂਮੈਂਟ 'ਤੇ ਉਹ ਦੂਜਾ ਸਰਨੇਮ, ਅੱਧੇ ਡਾਕੂਮੈਂਟਸ 'ਤੇ ਦੂਜਾ ਸਰਨੇਮ ਆ, ਤਾਂ ਜਿਹੜਾ ਤੁਸੀਂ ਮਤਲਬ ਕਿ ਡਾਕੂਮੈਂਟ ਲਗਾਇਆ ਸੀ ਸਰਨੇਮ ਚੇਂਜ ਕਰਨ ਵੇਲੇ, ਠੀਕ ਹੈ, ਉਹ ਡਾਕੂਮੈਂਟ ਜਾਂ ਤੁਸੀਂ ਕੋਈ ਮਤਲਬ ਕਿ ਐਡਵਰਟਾਈਜ਼ਮੈਂਟ ਦਿੱਤੀ ਸੀ, ਉਹ ਸਾਰੀ ਮਤਲਬ ਕਿ ਉਹ ਸਾਰੇ ਪ੍ਰੂਫ ਤੁਸੀਂ ਨਾਲ ਲੈ ਜਿਓ ਅਤੇ ਇੱਕ ਐਫੀਡੇਵਿਟ ਕਰਵਾ ਲਿਓ ਕਿ ਹਾਂ ਇਸ ਤਰੀਕ ਤੋਂ ਪਹਿਲਾਂ ਮੇਰਾ ਇਹ ਸਰਨੇਮ ਸੀ ਅਤੇ ਬਾਅਦ ਦੇ ਵਿੱਚ ਮੈਨੂੰ ਇਹਨਾਂ ਕਾਰਨਾਂ ਕਰਕੇ ਆਪਣਾ ਜਿਹੜਾ ਸਰਨੇਮ ਚੇਂਜ ਕਰਵਾਇਆ ਗਿਆ। ਅਤੇ ਉੱਥੇ ਉਹਦੇ ਜਿਹੜੇ ਹੈਗੇ ਆ ਪਿੰਡ ਦੇ ਨੰਬਰਦਾਰ ਅਤੇ ਪੰਚਾਇਤ ਦੇ ਸਾਈਨ ਇੱਕ ਇੱਕ ਬੰਦੇ ਦੇ ਜਾਂ ਤਹਿਸੀਲਦਾਰ ਤੋਂ ਤੁਸੀਂ ਜਿਹੜਾ ਹੈਗਾ ਉਹਨੂੰ ਅਟੈਸਟਡ ਕਰਾ ਲਿਓ, ਠੀਕ ਹੈ। ਸਰ, ਆਧਾਰ ਕਾਰਡ ਸ਼ੋਪ ਤੋਂ ਪ੍ਰਿੰਟ ਕਰਵਾਇਆ ਹੋਇਆ ਹੈ, ਓਰੀਜਨਲ ਡਿਲੀਵਰ ਨਹੀਂ ਹੋਇਆ ਸੀ, ਪਿਛਲੇ ਸਾਲ ਅਪਡੇਟ ਕਰਵਾਇਆ ਸੀ, ਬਟ ਫੋਰਮ ਫਿਲ ਕਰਨ ਵੇਲੇ ਮੈਂ ਉਹੀ ਵਾਲਾ ਹੀ ਲਗਾਇਆ ਸੀ, ਕੋਈ ਪ੍ਰੋਬਲਮ ਤਾਂ ਨਹੀਂ? ਆਈ ਮੀਨ ਉਹੀ ਕੈਫੇ ਵਾਲਾ ਚੱਲ ਜੂਗਾ ਮੇਰੇ ਕੋਲ? ਹਾਂਜੀ, ਕੋਈ ਇਸ਼ੂ ਨਹੀਂ ਹੈਗਾ। ਵੈਸੇ ਅੱਜ ਕੱਲ੍ਹ ਜਿਹੜੇ ਆਧਾਰ ਕਾਰਡ ਆਉਂਦੇ ਆ ਉਹ ਮਤਲਬ ਕਿ ਓਰੀਜਨਲ ਨਿਕਲ ਜਾਂਦੇ ਆ। ਇੱਕ ਪਲਾਸਟਿਕ ਦੀ ਸ਼ੀਟ 'ਤੇ ਐਡੀ ਸ਼ੀਟ ਹੁੰਦੀ ਉਹਦੇ ਉੱਤੇ ਓਰੀਜਨਲ ਬਿਲਕੁਲ ਮਤਲਬ ਕਿ ਓਰੀਜਨਲ ਜਿਹੜਾ ਤੁਹਾਡਾ ਆਧਾਰ ਕਾਰਡ ਨਿਕਲ ਜਾਂਦਾ ਹੁੰਦਾ, ਪਰ ਕੋਈ ਇਸ਼ੂ ਨਹੀਂ ਹੈਗਾ। ਤੁਹਾਡੇ ਕੋਲ ਉਹ ਪ੍ਰਿੰਟ ਕਰਵਾਇਆ ਹੋਇਆ ਲਾਇਆ ਸੀ ਜਾਂ ਤੁਸੀਂ ਓਰੀਜਨਲ ਲਾਇਆ ਜਾਂ ਕੋਈ ਇਸ਼ੂ ਨਹੀਂ ਹੈਗਾ ਮਤਲਬ ਕਿ ਇਸ ਚੀਜ਼ ਦਾ, ਠੀਕ ਆ। ਤੁਸੀਂ ਪੁਰਾਣਾ ਜਿਹੜਾ ਤੁਹਾਡਾ ਕੈਫੇ ਵਾਲਾ ਉਹੀ ਲੈ ਜਾਓ, ਪਰ ਹੁਣ ਇੱਕ 50-60 ਰੁਪਏ ਲੱਗਦੇ ਆ, ਉਹ ਪਲਾਸਟਿਕ ਦਾ ਆਧਾਰ ਕਾਰਡ ਪ੍ਰਿੰਟ ਕਰ ਦਿੰਦੇ ਆ, ਤੁਸੀਂ ਉਹ ਕਰਵਾ ਲਓ, ਉਹ ਤਾਂ ਵਧੀਆ ਰਹੂਗਾ, ਠੀਕ ਹੈ। ਅਤੇ ਜਿਹੜੇ ਬੱਚਿਆਂ ਦੇ ਡਾਊਟ ਸੀ ਉਹ ਤਾਂ ਸਿਰਫ ਇੰਨੇ ਕੁ ਸੀ, ਅਤੇ ਬਾਕੀ ਜਿਹੜੀ ਜਦ ਮੈਂ ਤੁਹਾਡੇ ਕੋਲ ਗੱਲਬਾਤ ਕਰਨੀ ਸੀ, ਤੁਹਾਡੇ ਤੋਂ ਇੱਕ ਹੈਲਪ ਚਾਹੀਦੀ ਸਰ, ਜ਼ਰੂਰ ਕਰਿਓ, ਠੀਕ ਹੈ। ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ, ਇਹ ਨੇ ਕਿ ਕੋਚ ਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਮਤਲਬ ਮਨਪ੍ਰੀਤ ਮਨੂ ਦੇ ਕੋਚ ਨਾਮ ਨਾਲ ਜਾਣਦੇ ਹੋ, ਅਤੇ ਇਹ ਸੰਗਰੂਰ ਡਿਸਟ੍ਰਿਕਟ ਦੇ ਨੇ ਲਹਿਰਾ ਗਾਗਾ ਤੋਂ, ਠੀਕ ਹੈ। ਲਹਿਰਾ ਗਾਗਾ 'ਚ ਇਹ ਜਿਹੜਾ ਹੈਗਾ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਨੇ, ਅਤੇ ਪਿਛਲੇ ਜਿਹੜੇ ਹੁਣ ਬੱਚਿਆਂ ਦੇ ਫਿਜ਼ੀਕਲ ਟਰਾਇਲਸ ਹੋਏ ਸੀਗੇ, ਉੱਥੇ ਇਹਨਾਂ ਨੇ Punjab Police Constable 2025 ਦੇ ਉਮੀਦਵਾਰ ਜਿਹੜੇ ਫਿਜ਼ੀਕਲ ਲਈ ਤਿਆਰੀ ਕਰ ਰਹੇ ਸੀ, ਉਹਨਾਂ ਨੂੰ ਇਹਨਾਂ ਨੇ ਫ੍ਰੀ 'ਚ ਤਿਆਰੀ ਕਰਵਾਈ। ਅਤੇ ਕੁਛ ਹੁਣ ਇਹ ਪਿਛਲੇ ਐਤਵਾਰ ਬੱਚਿਆਂ ਨਾਲ ਜਾ ਰਹੇ ਸੀ, 6-7 ਇਹਨਾਂ ਨਾਲ ਬੱਚੇ ਸੀ ਗੱਡੀ ਦੇ ਵਿੱਚ, ਅਤੇ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਅਤੇ ਫਿਲਹਾਲ ਤਾਂ ਇਹਨਾਂ ਦੇ ਮਤਲਬ ਕਿ ਜ਼ਿਆਦਾ ਸੱਟਾਂ ਨਹੀਂ, ਇਹ ਠੀਕ ਨੇ, ਪਰ ਜਿਹੜੀ ਇਹਨਾਂ ਨਾਲ ਬੱਚੇ ਸੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦੇ ਵੀ ਕੁਛ ਸੱਟਾਂ ਲੱਗੀਆਂ। ਅਤੇ ਇਹਨਾਂ ਕੋਲ ਜਿਹੜੀ ਗੱਡੀ ਸੀ ਜਿਹਦੇ ਨਾਲ ਇਹ ਮਤਲਬ ਕਿ ਬਿਨਾਂ ਬੱਚਿਆਂ ਤੋਂ ਕੁਛ ਵੀ ਕਰਵਾਏ ਖੁਦ ਇਹਨਾਂ ਨੂੰ ਲੈ ਕੇ ਜਾਂਦੇ ਸੀ ਖੇਡਣ ਲਈ, ਖੁਦ ਲੈ ਜਾਂਦੇ ਸੀ, ਠੀਕ ਹੈ, ਉਹ ਵੀ ਮਤਲਬ ਕਿ ਉਹਦਾ ਵੀ ਜ਼ਿਆਦਾ ਨੁਕਸਾਨ ਹੋਇਆ। ਅਤੇ ਇਹਨਾਂ ਦੀ ਜਿਹੜੀ ਮੈਂ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇੱਕ ਤਾਂ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਉਹ ਬੱਚੇ ਜਿਹੜੇ ਇਹਨਾਂ ਨਾਲ ਜਾ ਰਹੇ ਸੀ ਅਤੇ ਇਹਨਾਂ ਦੀ ਜਿਹੜੀ ਵੀ ਸਿਹਤ ਹੈ ਉਹ ਜਲਦੀ ਠੀਕ ਹੋ ਜੇ। ਅਤੇ ਬਾਕੀ ਇੱਕ ਆਹ QR ਜਿਹੜਾ ਹੈਗਾ ਕੋਡ ਹੈਗਾ, ਤਾਂ ਇੱਕ ਕਿਰਪਾ ਕਰਿਓ ਜਿੰਨਾ ਵੀ ਤੁਹਾਡੇ ਤੋਂ ਮਦਦ ਹੁੰਦੀ ਹੋਈ, 10 ਰੁਪਏ, 20 ਰੁਪਏ, 100 ਰੁਪਏ, 1000 ਰੁਪਏ, ਅਤੇ ਇਹ ਜਿਹੜਾ ਹੈਗਾ ਇਹਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਆਪ ਵੀ ਜਿਹੜਾ ਹੈਗਾ ਹੈਲਪ ਕਰਿਓ ਤਾਂ ਜੋ ਜਿਹੜਾ ਹੈਗਾ ਇਹਨਾਂ ਦਾ ਮਤਲਬ ਕਿ ਥੋੜ੍ਹੀ ਜਿਹੀ ਹੈਲਪ ਹੋ ਸਕੇ। ਅਤੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਅੱਗੇ ਵੀ ਜਿਹੜੇ ਇੱਕ ਤਰ੍ਹਾਂ ਦੀ ਇਨਸਾਨੀਅਤ ਵਾਲੀ ਗੱਲ ਹੀ ਹੈ ਇਹ, ਤੁਸੀਂ ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਇਹ ਸਕਰੀਨਸ਼ੋਟ ਲੈ ਕੇ ਤੁਸੀਂ, ਮੈਂ ਬਾਕੀ ਟੈਲੀਗ੍ਰਾਮ ਚੈਨਲ ਦੇ ਵਿੱਚ ਪਾ ਦੂੰਗਾ ਇਹ ਤਿੰਨੇ ਚੀਜ਼ਾਂ, ਠੀਕ ਹੈ। ਅਤੇ ਇਹ ਇਹਨਾਂ ਦੀ ਇੰਸਟਾ ID, ਤੁਸੀਂ ਆਪ ਜਾ ਕੇ ਅਗਰ ਕਿਸੇ ਨੂੰ ਕਨਫਰਮ ਕਰਨਾ ਹੋਵੇ ਤਾਂ ਉਹ ਕਨਫਰਮ ਵੀ ਕਰ ਸਕਦਾ। ਅਤੇ ਇਹਨਾਂ ਦਾ QR code ਆ, ਇੱਥੋਂ ਤੁਸੀਂ ਸਕੈਨ ਕਰਕੇ ਪੇਮੈਂਟ ਕਰ ਸਕਦੇ ਹੋ। ਅਤੇ ਬਸ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗਿਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.